ਤੇ ਇਹ ਆਪਣੇ ਇਟਲੀ ਦੀ ਸੱਥ ਜਿੱਥੇ ਹਮੇਸ਼ਾ ਆਣ ਕੇ ਆਪਣੇ ਬੈਠਦੇ ਆ ਬਜ਼ੁਰਗ, ਗੱਲਾਂ ਬਾਤਾਂ ਕਰਦੇ ਆ।
ਤੇ ਪਿੰਡ ਭਾਈ ਪਾਣੀ ਤੇ ਜੂਸ ਚੱਲਦਾ ਕੁੜੀਆਂ।
ਹਾਲੀ ਚਾਰ ਮਹੀਨੇ ਹੀ ਚਾਰ ਮਹੀਨੇ ਦੀ ਸਜ਼ਾ ਹੋਰ ਪਈ ਹੈ ਮੇਰੀ।
ਇਹ ਤੇ ਤੇ ਹੁਣ ਕੀ ਦੱਸਾਂ, ਬੜੇ ਥਾਂ ਘੁਮਾ ਦਿੱਤਾ, ਹੁਣ ਉਹਦਾ ਨਾਂ ਕੀ ਲੈਣਾ।
ਤਾਂ ਟਾਈਮ ਨਿਕਲ ਰਿਹਾ ਸਾਡਾ, ਨ- ਨਹੀਂ ਬੁਰਾ ਹਾਲ ਤਾਂ।
ਤੇ ਆਏ ਉਂਝ ਦਿਲ ਨਹੀਂ ਕਿਸੇ ਦਾ ਇੱਥੇ ਲੱਗਦਾ, ਪੂਰਾ ਦਿਲ ਤੇ ਇੰਡੀਆ ਹੀ ਲੱਗਦਾ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਇਹ ਆਪਣੀ ਇਟਲੀ ਦੇ ਵਿੱਚ ਲੱਗੀ ਹੋਈ ਆ ਮਹਿਫਲ ਸੱਥ ਬਜ਼ੁਰਗਾਂ ਦੀ, ਇੱਕ ਪਾਸੇ ਆਪਣਿਆਂ ਦੀ ਤੇ ਇੱਕ ਪਾਸੇ ਇੱਧਰ ਗੋਰੇ ਵੀ ਆ ਗਏ ਆ ਨਾਲ। ਤੇ ਅੱਜ ਇਹਨਾਂ ਨਾਲ ਗੱਲਬਾਤ ਕਰਦੇ ਆ ਕਿਸ ਤਰ੍ਹਾਂ ਇਹ ਜੀਵਨ ਬਤੀਤ ਕਰਦੇ, ਕਿਸ ਤਰ੍ਹਾਂ ਇਹ ਟਾਈਮ ਨਿਕਲਦਾ ਇਹਨਾਂ ਦਾ ਇੱਥੇ, ਤੇ ਪ- ਪੁੱਛਦੇ ਆ ਇਹਨਾਂ ਨੂੰ ਸਵਾਲ, ਪੰਜਾਬ ਵਧੀਆ ਜਾਂ ਇੱਥੇ ਵਧੀਆ, ਕਿੱਥੇ ਵਧੀਆ? ਕਹਿੰਦੇ ਆ ਸਰਪੰਚ ਸਾਹਿਬ ਆ, ਕਹਿੰਦੇ ਆ ਸਰਪੰਚ ਸਾਹਿਬ ਆਏ ਆ ਇੰਡੀਆ ਦੇ। ਸਰਪੰਚ ਸਾਹਿਬ ਨੇ ਪੁੱਛਦੇ ਆ ਸਭ ਤੋਂ ਪਹਿਲਾਂ, ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆਏ ਹੋ ਹੁਣ?
ਮੈਨੂੰ ਹੁਣ ਛੇ ਸੱਤ ਪੰਜਵਾਂ ਮਹੀਨਾ ਜਾਣ ਡਿਆ, ਅੱਠ ਮਹੀਨੇ ਮੈਂ ਅੱਗੇ ਵੀ ਰਹਿ ਗਿਆ ਇੱਥੇ।
ਅੱਛਾ, ਅੱਠ ਮਹੀਨੇ ਪਹਿਲਾਂ ਤੇ ਪੰਜ ਮਹੀਨੇ।
ਅਹ
ਤੇ ਕੀ ਫਰਕ ਲੱਗ ਰਿਹਾ ਆਪਣੇ ਪੰਜਾਬ ਦਾ ਤੇ ਇੱਥੇ?
ਫਰਕ ਇੱਥੇ ਅਸੀਂ ਵਿਹਲੇ ਆ, ਪੰਜਾਬ ਅਸੀਂ ਆਪਣਾ ਮਾੜਾ ਮੋਟਾ ਕੰਮ ਧੰਦਾ ਕਰਨੇ ਆ, ਖੁੱਲੇ ਫਿਰਦੇ ਆ। ਇੱਥੇ ਤਾਂ ਆਣ ਕੇ ਅਸੀਂ ਛਤੜੀ ਥੱਲੇ ਬਹਿੰਦੇ ਆ ਸਵੇਰੇ ਤੇ ਆਣ ਕੇ ਗੱਪਾਂ ਮਾਰ ਕੇ ਘਰ ਨੂੰ ਚੱਲ ਜਾਂਦੇ
ਸਹੀ ਹੈ।
ਆ। ਮੌਸਮ ਠੰਡਾ ਹੁੰਦਾ।
ਮੌਸਮ ਸਹੀ ਆ ਵਾਕਈ। ਇੰਡੀਆ ਮੈਨੂੰ ਲੱਗਦਾ ਤੁਸੀਂ ਅੱਜ ਗਰਮੀ ਆ।
ਅੱਜ ਗਰਮੀ, ਅੱਜ ਗਰਮੀ ਹੈ ਬਈ।
ਮੈਨੂੰ ਲੱਗਦਾ ਤੁਸੀਂ ਇੰਡੀਆ ਦੀ ਛੁੱਟੀਆਂ ਕੱਟਣ ਆਏ ਆ, ਗਰਮੀ ਗਰਮੀ ਇੱਥੇ ਕੱਟ ਜੀਏ, ਸਿਆਲ ਉੱਥੇ ਕੱਟਾਂਗੇ।
ਸਿਆਲ ਉੱਥੇ ਚੱਲ ਜਾਣਾ, ਫੇਰ ਸਿਆਲ ਨੂੰ ਝੋਨਾ ਜਿਹਨੂੰ ਵੱਢਣਾ ਉੱਥੇ ਪਿੰਡ ਚੱਲ ਜਾਣਾ। ਇਹ ਪੰਜ ਛੇ ਮਹੀਨੇ ਪਿੰਡ ਕੱਟਾਂਗੇ ਤੇ ਫੇਰ ਇੱਧਰ।
ਸਹੀ ਆ ਕਿ ਕੰਮ ਏਦਾਂ ਹੀ ਚਾਹੀਦਾ। ਤੇ ਇੰਡੀਆ ਤੋਂ ਪਿੰਡ ਕਿਹੜਾ ਜੀ ਆਪਦਾ?
ਪਿੰਡ ਸਾਡਾ ਖਾਨ ਪਿਆਰਾ ਜੀ,
ਗੁਰਦਾਸਪੁਰ ਜ਼ਿਲ੍ਹਾ,
ਗੁਰਦਾਸਪੁਰ ਜ਼ਿਲ੍ਹਾ, ਥਾਣਾ ਸੇਖਵਾਂ।
ਤੇ ਸਹੀ ਹੈ ਜੀ। ਸੇਖਵਾਂ ਥਾਣਾ।
ਹਾਂ ਜੀ।
ਤੇ ਕਿੰਨੇ ਸਾਲ ਸਰਪੰਚੀ ਕੀਤੀ ਹੈ ਇੰਡੀਆ?
ਪੁਲਿਸ ਚਾਲੀ ਪੰਤਾਲੀ ਸਾਲ ਤੇ ਸਾਡੇ ਬਾ- ਡੈਡੀ ਹੋਣਾ ਕੀਤੀ ਹੈ ਤੇ ਦਸ ਸਾਲ ਮੈਂ ਕੀਤੀ ਹੈ।
ਤੇ ਹੁਣ ਸਰਪੰਚੀ?
ਹੁਣ ਸਰਪੰਚੀ ਹੈ ਜੀ, ਹੁਣ ਗਾੜੀ ਲ- ਸਾਰੀ ਹੁਣ ਗਾੜੀ ਦੁਬਾਰਾ ਫੇਰ ਆਉਣੀ ਆ। ਸਾਡੇ ਹਰੀਜਨ ਸੀਟ ਹੀ ਹੋਇਆ ਐਰਕਾ, ਪਿਛਲੇ ਸਾਲ ਹਰੀਜਨ ਹੋਈ ਆ, ਐਰਕਾ ਹੁਣ ਜਿਹੜੀ ਦੂਜੀ ਆ ਤੇ ਫੇਰ ਵੇਖਾਂਗੇ।
ਠੀਕ ਹੈ ਜੀ। ਅੱਛਾ ਜੀ, ਫਿਰ ਤਿਆਰੀ ਹੈ ਮਤਲਬ।
ਤਿਆਰੀ ਹੈ।
ਤੇ ਹੁਣ ਆਪਾਂ ਇੱਧਰ ਬਾਪੂ ਜੀ ਨਾਲ ਗੱਲ ਕਰਦੇ ਆਂ ਬਾਬਿਆਂ ਨਾਲ। ਤੇ ਇਹ ਆਪਣੇ ਇਟਲੀ ਦੀ ਸੱਥ ਜਿੱਥੇ ਹਮੇਸ਼ਾ ਆਣ ਕੇ ਆਪਣੇ ਬੈਠਦੇ ਆ ਬਜ਼ੁਰਗ, ਗੱਲਾਂ ਬਾਤਾਂ ਕਰਦੇ ਆ, ਤੇ ਇਹਨਾਂ ਕੋਲ ਆ ਕੇ ਬੈਠੀ ਦਾ ਵਾਹਵਾ ਸਿੱਖ ਵਾਹਵਾ ਕੁਝ ਸਿੱਖਣ ਨੂੰ ਮਿਲਦਾ। ਸਤਿ ਸ਼੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਬਾਪੂ ਜੀ, ਕੀ ਨਾਮ ਹੈ ਜੀ ਆਪ ਦਾ?
ਕੁੰਦਨ ਸਿੰਘ।
ਕੁੰਦਨ ਸਿੰਘ। ਬਾਬਾ ਜੀ, ਕਿੱਥੋਂ ਹੋ ਇੰਡੀਆ ਤੋਂ, ਪੰਜਾਬ ਤੋਂ?
ਆਪਾਂ ਹਰਿਆਣੇ ਤੋਂ, ਕੁਰੂਕਸ਼ੇਤਰ ਪਿਪਲੀ।
ਹਰਿਆਣੇ ਤੋਂ, ਪਿਪਲੀ ਪਿੰਡ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿੱਦਾਂ ਦਾ ਲੱਗ ਰਿਹਾ ਇੱਥੇ? ਇੱਥੇ ਵਧੀਆ ਜਾਂ ਇੰਡੀਆ ਵਧੀਆ, ਪੰਜਾਬ ਵਧੀਆ?
ਵਧੀਆ ਲੱਗਦਾ, ਵਧੀਆ। ਉੱਥੇ ਵੀ ਵਧੀਆ ਸੀ, ਇੱਥੇ ਵੀ ਵਧੀਆ ਆ।
ਠੀਕ ਹੈ ਜੀ। ਕਿੰਨੇ ਟਾਈਮ ਤੋਂ ਇੱਥੇ ਰਹਿ ਰਹੇ ਹੋ?
ਹਾਂਜੀ, ਪੰਜ ਸਾਲ ਹੋ ਗਏ।
ਪੰਜ ਸਾਲ ਤੋਂ।
ਹਾਂਜੀ।
ਤੇ ਇੱਥੇ ਕਿੱਦਾਂ ਦੀ ਜ਼ਿੰਦਗੀ ਲੱਗਦੀ ਹੈ, ਕੀ ਫਰਕ ਲੱਗਦਾ ਵਾ ਇੰਡੀਆ ਦੀ ਇਹ ਪੰਜਾਬ ਦੀ ਲਾਈਫ 'ਚ ਤੇ ਇੱਥੇ ਦੀ ਜ਼ਿੰਦਗੀ ਦੇ ਵਿੱਚ?
ਨਹੀਂ, ਉੱਥੇ ਵੀ ਜ਼ਿੰਦਗੀ ਵਧੀਆ, ਇੱਥੇ ਵੀ ਚਲੋ ਵਧੀਆ, ਸਾਫ ਸੁਥਰਾ ਮੌਸਮ ਆ।
ਹਾਂਜੀ,
ਆਪਣੇ ਵਾਂਗੂ ਜਰਾ ਘੱਟਾ ਘੱਟ ਆ ਇੱਥੇ।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਆ। ਆਪਣਾ ਪੰਜਾਬ ਆਪਣੇ ਥਾਂ ਵਧੀਆ, ਇੱਥੇ ਆਪਣੇ ਥਾਂ ਵਧੀਆ। ਚਲੋ ਮੌਜ, ਹਾਂਜੀ, ਮੋਹ ਪਿੰਡ ਨਾਲ ਦੀ ਮੌਜ ਤਾਂ ਹੈ ਨਹੀਂ ਐਵੇਂ ਕਹੋ ਜੀ।
ਮੌਜ ਤੇ ਵੈਸੇ ਪਿੰਡ, ਮੌਜ ਤੇ ਪਿੰਡਾਂ ਦੀ ਹੈ।
ਇੱਥੇ ਹੁਣ ਸਾਨੂੰ ਬੋਲੀ ਨਹੀਂ ਸਮਝ ਆਉਂਦੀ, ਇਹੋ ਤੰਗੀ ਜ਼ਿਆਦਾ ਆਉਂਦੀ ਆ।
ਚਲੋ ਇੱਥੇ ਹਾਂ ਇਹ ਹੈ, ਸਹੀ ਹੈ ਜੀ। ਤੇ ਬਾਕੀ ਹੁਣ ਤੇ ਮੇਰੇ ਖਿਆਲ ਨਾਲ ਪਿ- ਇੰਡੀਆ ਦੇ ਵਿੱਚ ਆਪਣੇ ਪਿੰਡਾਂ ਦੇ ਵਿੱਚ ਵੀ ਸੱਥਾਂ ਘੱਟ ਹੀ ਗਈਆਂ ਹੁਣ।
ਸੱਥਾਂ ਘੱਟ ਨੇ, ਸਾਡੇ ਪਸਿਆਨੋ ਚ ਵਾਹਵਾ ਲੱਗਦੀ ਸੱਥ।
ਇਹ
ਇੱਥੇ ਬਹਿ ਜਾਈਦਾ ਅਸੀਂ ਸ਼ਾਮਾਂ ਨੂੰ ਪਿਆਸੇ 'ਚ ਬਹਿ ਜਾਈਦਾ, ਸਾਡਾ ਟਾਈਮ ਵਧੀਆ ਪਾਰ ਹੁੰਦਾ।
ਠੀਕ ਹੈ ਜੀ, ਮਤਲਬ ਇੱਥੇ ਵੀ ਹੁਣ ਕ- ਮਿਲਾ ਕੇ ਕਿ ਵਧੀਆ ਜ਼ਿੰਦਗੀ ਚੱਲ ਰਹੀ ਆ।
ਹੂੰ, ਨਾ ਵਧੀਆ ਵਧੀਆ ਚੱਲ।
ਠੀਕ।
ਇਹ ਤੇ ਪੰਜ ਸੱਤ ਸਾਲ ਜਰਾ ਉਮਰ ਵੱਧ ਜਾਂਦੀ ਬੰਦੇ ਦੀ ਜੇ ਇੱਥੇ ਆ ਜਾਏ, ਜਿਹੜਾ ਇਟਲੀ 'ਚ ਆ ਜਾਏ ਨਾ ਪੰਜ ਸੱਤ।
ਅੱਛਾ, ਪੰਜ ਸੱਤ ਸਾਲ ਉਮਰ ਵੱਧ ਕਿੱਦਾਂ ਜਾਂਦੀ ਆ?
ਇਹ ਤੇ ਸਾਰਾ ਸਾਫ ਸਫਾਈ ਜ਼ਿਆਦੀ, ਦਵਾਈ ਬੱਟੀ ਨਹੀਂ ਖਾਣੀ ਪੈਂਦੀ।
ਸਹੀ ਆ, ਉੱਥੇ ਦਵਾਈਆਂ ਤੇ ਚੱਲਦਾ
ਉੱਥੇ ਦਵਾਈਆਂ ਸਵੇਰੇ ਸ਼ਾਮ ਦਵਾਈ ਚੱਲਦੀ, ਇੱਥੇ ਦਵਾਈ ਨਹੀਂ ਚੱਲਦੀ।
ਉਹ ਤੇ। ਹਾਂਜੀ, ਉੱਥੇ ਤੇ ਪਿੰਡਾਂ ਦੇ ਡਾਕਟਰਾਂ ਨੇ ਦਵਾਈ ਤੇ ਲਾਇਆ ਸਾਰਾ ਪਿੰਡ ਕੇ ਆ।
ਆ ਸਾਰਿਆਂ ਦਵਾਈ, ਸਵੇਰੇ ਵੀ ਦਵਾਈ, ਸ਼ਾਮੀ ਦਵਾਈ, ਦੁਪਹਿਰੀ ਵੀ ਦਵਾਈ ਖਾਈ ਜਾਣੀ ਖਾਈ। ਇੱਥੇ ਦਵਾਈ ਆ ਕੇ ਵੇਖੀ ਨਹੀਂ, ਜਿੱਦਣ ਦੀ ਲਿਆਏ ਆਪਾਂ ਦਵਾਈ ਖਾਧੀ ਨਹੀਂ।
ਸਹੀ ਗੱਲ ਹੈ, ਇਹ ਗੱਲ ਸਹੀ
ਸਾਫ ਸਫਾਈ ਜ਼ਿਆਦਾ, ਠੰਡਾ ਇਲਾਕਾ ਹੈ, ਮੌਜ ਨਾਲ ਸਾਰੇ ਆਉਂਦੇ ਬਹਿੰਦੇ ਰਹਿੰਦੇ, ਹੱਸਦੇ ਖੇਡਦੇ ਸਾਰੇ ਬੁੱਢੇ ਤੇ ਆਰਾਮ ਨਾਲ ਬੈਠੇ ਹੱਸਦੇ ਖੇਡਦੇ ਸ਼ਾਮ ਨੂੰ ਘਰੇ ਚਲੇ ਜਾਂਦੇ ਨੇ।
ਸਹੀ ਸਹੀ ਹੈ ਜੀ।
ਬਈ ਇੱਥੇ ਆਏ ਉਂਝ ਦਿਲ ਨਹੀਂ ਕਿਸੇ ਦਾ ਇੱਥੇ ਲੱਗਦਾ, ਪੂਰਾ ਦਿਲ ਤੇ ਇੰਡੀਆ ਹੀ ਲੱਗਦਾ ਹੈ।
ਦਿਲ ਤੇ ਉੱਥੇ ਹੀ ਲੱਗਦਾ।
ਹਾਂ, ਦਿਲ ਤੇ ਇੰਡੀਆ ਹੀ ਲੱਗਦਾ, ਪਰ ਇਹ ਤੇ ਮਜਬੂਰੀ ਆਪਣੇ ਬੇਟੇ ਨੂੰ ਆ ਪੁੱਤਰ ਸਾਰੇ ਇੱਥੇ ਹੀ ਨੇ, ਉਹਨਾਂ ਕੋਲ ਆਉਣਾ ਪੈਂਦਾ, ਰਹਿਣਾ ਪੈਂਦਾ, ਜਾਣਾ ਪੈਂਦਾ।
ਠੀਕ ਹੈ ਜੀ,
ਬਸ ਆਹ ਗੱਲਾਂ ਨੇ, ਨਹੀਂ ਤੇ ਉਂਝ ਜਿਹੜੀ ਇੰਡੀਆ ਮੌਜ, ਇੱਥੇ ਮੌਜ ਨਹੀਂ ਲੱਭਣੀ।
ਸਹੀ ਗੱਲ ਹੈ। ਤੁਹਾਡਾ ਇੰਡੀਆ ਤੋਂ ਪਿੰਡ ਕਿਹੜਾ ਬਾਪੂ ਜੀ?
ਸਾਡਾ ਦੁਸਹਿਣ ਪਿੰਡ ਏ, ਆਪਣਾ ਕੈਥਲ ਜ਼ਿਲ੍ਹਾ ਹੈ,
ਕੈਥਲ। ਇਹ ਪੈਂਦਾ ਕਿਹਦੇ ਚ ਜੀ?
ਹਰਿਆਣੇ।
ਹਰਿਆਣੇ ਚ ਨਾ?
ਹਰਿਆਣੇ ਹਰਿਆਣੇ 'ਚ ਪੈ ਗਿਆ ਕੈਥਲ ਜ਼ਿਲ੍ਹਾ, ਦੁਸਹਿਣ ਪਿੰਡ, ਡਾਕਖਾਨਾ ਟਿਉਟਾ।
ਹਰਿਆਣੇ ਚ ਕੈਥਲ। ਠੀਕ ਹੈ ਜੀ। ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਹਾਂਜੀ ਹਾਂਜੀ। ਮੈਂ ਚਾਰ ਪੰਜ ਮਹੀਨੇ ਪਹਿਲੋਂ ਲਾ ਗਿਆ ਹਾਂ, ਮਹੀਨਾ ਡੇਢ ਹੁਣ ਹੋ ਗਿਆ ਆਇਆ, ਦੁਬਾਰਾ ਫਿਰ ਆਇਆ।
ਮਤਲਬ ਗੇੜੀ ਤੇ ਰਹਿੰਦੇ ਆ ਤੁਸੀਂ ਸਾਰੇ?
ਬਸ ਇਹ ਤਰ੍ਹਾਂ ਹੁਣ ਮੇਰੇ ਫਿੰਗਰ ਹੋਣੇ ਸਨ, ਹੁਣ ਫਿੰਗਰਾਂ ਕਰਕੇ ਆਇਆ।
ਠੀਕ ਹੈ ਜੀ, ਘੁੰਮਦੇ ਫਿਰਦੇ ਰਹਿੰਦੇ ਕਦੇ ਇੱਥੇ ਕਦੇ।
ਹਾਂ, ਘੁੰਮਦੇ ਫਿਰਦੇ ਹੁਣ ਟੁਰ ਜਾਣਾ ਫਿਰ ਪੰਜ ਦਸਾਂ ਪੰਜਾਂ ਦਿਨਾਂ ਨੂੰ ਬਸ।
ਸਹੀ ਹੈ ਜੀ, ਇਹੀ ਹੈ ਇੱਕ ਵਧੀਆ ਜਿ- ਮੈਂ ਕਹਿੰਦਾ ਗਰਮੀਆਂ ਕੱਢ ਕੇ ਜਾਓਗੇ, ਇੰਨੀ ਗਰਮੀ ਉੱਥੇ।
ਹਾਂ, ਫਿਰ ਆ ਜਾਂਗੇ ਅਗਾਂਹ, ਫਿਰ ਆ ਜਾਂਗੇ ਹੁਣ ਸਾਹਬ ਜੀ। ਚਲੋ ਵੇਖਦੇ ਹਾਂ ਹੁਣ ਮੌਸਮ ਜਿਵੇਂ ਭਰਾ ਆਖਣਗੇ, ਭਰਾਵਾਂ ਦੀ ਮੰਨਣੀ ਪੈਂਦੀ।
ਆ ਆ ਇੱਥੇ ਫਿਰ ਕਿੱਥੇ ਕਿੱਥੇ ਘੁੰਮੇ ਜੀ?
ਇਹ ਤੇ ਤੇ ਹੁਣ ਕੀ ਦੱਸਾਂ, ਬੜੇ ਥਾਂ ਘੁਮਾ ਦਿੱਤਾ ਨਾ, ਹੁਣ ਉਹਦਾ ਨਾਂ ਕੀ ਲੈਣਾ।
ਅੱਛਾ, ਬਾਬੇ ਬੀਚ ਦੇਖ ਆਏ ਆ?
ਹਾਂ,
ਹਾਂ
ਨਹੀਂ ਨਹੀਂ, ਵੇਖਣ ਵਾਲੀ ਜਗ੍ਹਾ ਜੀ, ਆਪਾਂ ਦੁਨੀਆ ਤੇ ਆਏ ਆ, ਵੇਖਣਾ ਚਾਹੀਦਾ ਸਾਰਾ ਕੁਝ।
ਹਾਂ, ਉਹ ਵੇਖ ਉਹ ਵੇਖ ਆਇਆ, ਘੁੰਮ ਆਇਆ।
ਅੱਛਾ, ਹੈ ਸਮੁੰਦਰ ਤੇ ਬੀਚ ਤੇ ਗਏ ਬਾਪੂ, ਇਹ ਕਹਿੰਦੇ ਕੀ ਕੀ ਦਸੀਏ ਹੁਣ, ਕੀ ਕੀ ਵੇਖ ਕੇ ਆਏ ਆ।
ਹਾਂ ਹਾਂ, ਉਹ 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 ਅਸੀਂ ਬੁੱਢੇ ਦੱਸ ਨਹੀਂ ਨਾ ਸਕਦੇ ਸੀ ਹੁਣ।
ਨਹੀਂ ਨਹੀਂ, ਸਹੀ ਆ, ਸਹੀ ਆ ਜੀ।
ਹਾਂ, ਜੋ ਅਸੀਂ ਵੇਖ ਆਏ ਉਹ ਦੱਸ ਵੀ ਨਹੀਂ ਸਕਦੇ।
ਓਹ ਚਲੋ ਵਧੀਆ ਜੀ,
ਚਲੋ ਵਧੀਆ,
ਇਸੇ ਤਰ੍ਹਾਂ ਰਲ ਮਿਲ ਕੇ ਕੰਮ ਚੱਲਦਾ ਬਈ, ਰਲ ਮਿਲ ਕੇ ਚੱਲਦਾ।
ਏਦਾਂ ਕੰਮ ਵਧੀਆ।
ਏਦਾਂ ਹੀ ਆ ਜੀ, ਹਾਸੇ ਮਜ਼ਾਕ ਨਹੀਂ ਹੈ ਜੀ।
ਮੈਂ ਤਾਂ ਅੱਗੇ ਤੁਸੀਂ ਉਹ ਲੱਗੇ ਹੁੰਦੇ ਨਾ, ਮੈਂ ਅੱਗੇ ਤੁਹਾਡਾ ਆਖਣ ਡਿਆ, ਮੈਂ ਮੁੰਡਾ ਬੜੀਆਂ ਫੋਟੋਆਂ ਪਾਉਂਦਾ, ਵੀਡੀਓ ਪਾਉਂਦਾ ਹੈ ਤੁਹਾਡੀ, ਉਹ ਤੇ ਸ਼ਕਲ ਵੇਖ ਕੇ ਦੱਸ ਦਿੱਤਾ ਮੈਂ ਭਾ ਨੂੰ, ਮੈਂ ਮੁੰਡਾ ਬੜੀਆਂ ਪਾਉਂਦਾ ਕਹਿੰਦਾ।
ਅੱਛਾ ਅੱਛਾ ਜੀ, ਮੈਂ ਕਿਹਾ ਤੁਹਾਡੀ ਪਾ ਦਈਏ ਹੁਣ ਬਜ਼ੁਰਗਾਂ।
ਹਾਂਜੀ, ਵਾ ਪਿੰਡ ਸੁਨੇਹਾ ਕੀ, ਬਸ ਤਿਆਰੀ ਹੁਣ ਆਉਣ ਦੀ ਹੁਣ,
ਪਿੰਡ ਵਾਲਿਆਂ ਨੂੰ ਕੋਈ ਸੁਨੇਹਾ? ਪਿੰਡ ਪਿੰਡ ਵਾਲਿਆਂ ਨੂੰ ਆਪਾਂ ਫੋਟੋਆਂ ਹੀ ਦਿਖਾਈ ਦੀਆਂ, ਕਹਿ ਕਿ ਆਪਾਂ ਅੱਜ ਇੱਥੇ ਆ, ਅੱਜ ਉੱਥੇ ਆ।
ਬਸ ਹੁਣ ਤਿਆਰੀ ਆਉਣ ਦੀ ਪਿੰਡ ਵਾਲ ਬਸ।
ਸਹੀ ਹੈ ਜੀ, ਤੇ ਮਤਲਬ ਇੱਥੇ ਵਧੀਆ ਜ਼ਿੰਦਗੀ ਹੈ, ਇੱਥੇ ਵੀ ਦੇਖਿਆ ਜਾਵੇ।
ਹਾਂਜੀ ਹਾਂਜੀ। ਹਾਂ, ਵਧੀਆ ਜੀ, ਇੱਥੇ ਵਧੀਆ ਵਧੀਆ ਮੌਜ ਲੈਣੀ ਪਿਆ, ਖਾਣਾ ਪੀਣਾ ਵਧੀਆ ਹੈ, ਕੋਈ ਤੰਗੀ ਨਹੀਂ।
ਸਹੀ।
ਜੋ ਜਿੱਥੇ ਪਿੰਡ ਭਾਈ ਪਾਣੀ, ਇੱਥੇ ਜੂਸ ਚੱਲਦਾ ਕੁੜੀਆਂ।
ਨਹੀਂ, ਇਹ ਗੱਲ ਪੱਕੀ ਹੈ ਜੀ, ਇੱਥੇ ਖਾਣ ਪੀਣ ਦਾ ਬਹੁਤ ਫਰਕ ਹੈ ਇੰਡੀਆ ਨਾਲੋਂ।
ਹਾਂ ਹਾਂ, ਇੰਡੀਆ
ਇੰਡੀਆ ਦੇ ਉੱਤੇ ਥੋੜਾ ਆਪਣਾ ਰੋਟੀ ਪਾਣੀ ਦਾ ਵੀ ਕੋਈ ਬਹੁਤਾ ਵਧੀਆ ਠੀਕ ਆ, ਪਰ ਇੱਥੇ ਜਿੰਨੀ ਖੁਰਾਕ ਨਹੀਂ ਉੱਥੇ ਵੀ।
ਇੱਥੇ ਤਾਂ ਮੌਜਾਂ ਹੀ ਮੌਜਾਂ ਨੇ। ਹਾਂਜੀ ਹਾਂਜੀ, ਚਲੋ ਜੀ, ਠੀਕ ਹੈ ਭਰਾ ਜੀ।
ਸਹੀ ਹੈ ਜੀ। ਤੇ ਇੱਧਰ ਹੁਣ ਗੱਲ ਕਰਦੇ ਆ, ਇੱਧਰ ਲੱਗੀ ਹੋਈ ਆ ਏ! ਇੱਧਰ ਪੰਜਾਬੀਆਂ ਦੇ ਨਾਲ। ਤੇ ਇੱਧਰ ਇਟਾਲੀਅਨ ਦੀ ਮਹਿਫਲ ਚੱਲ ਰਹੀ ਆ। ਦੇਖੋ, ਆਪਣਾ ਖਾਣਾ ਪੀਣਾ ਲੈ ਗਿਆ ਆ ਤੇ ਇੱਧਰ ਬਾਪੂ ਵੀ ਨਾਲ ਇੰਜੋਏ ਕਰ ਰਿਹਾ ਪੂਰਾ ਛੋਟੀ ਜੀ ਗਲਾਸੀ ਨਾਲ। ਤੇ ਬਾਪੂ ਜੀ ਨੂੰ ਪੁੱਛਦੇ ਆ, ਬਾਪੂ ਜੀ, ਇੰਡੀਆ ਤੋਂ ਕਿਹੜਾ ਪਿੰਡ ਹੈ ਜੀ ਤੁਹਾਡਾ?
ਸਾਡਾ ਮੋਹਾਲੀ ਜ਼ਿਲ੍ਹਾ ਹੈ।
ਮੋਹਾਲੀ ਜ਼ਿਲ੍ਹਾ ਜੀ। ਤੇ ਕਿੰਨੇ ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਹਰਨੇਕ ਸਿੰਘ।
ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆ?
ਬਾਬਾ ਨਾ ਪੰਜ ਪੰਜ ਛੇ ਮਹੀਨੇ ਹੋਏ।
ਹਾਂਜੀ, ਪੰਜ ਛੇ ਮਹੀਨੇ ਹੋਏ। ਸਾਰੇ ਮਤਲਬ ਜਿੰਨੇ ਜਿੰਨੇ ਵੀ ਆਪਣੇ ਰਲੇ ਆ, ਸਾਰੇ ਪੰਜ ਛੇ ਮਹੀਨੇ ਤੋਂ ਇੱਥੇ ਆ ਨਾ। ਤੇ ਕਿੱਦਾਂ ਇਹ ਆਪਣਾ ਪੰਜਾਬ ਪਿੰਡ ਵਧੀਆ ਲੱਗਦਾ ਜਾਂ ਇੱਥੇ ਕਿੱਦਾਂ?
ਭਾਈ, ਪੰਜਾਬ ਦਾ ਪੰਜਾਬ ਹੀ ਹੈ।
ਸਹੀ ਗੱਲ ਹੈ।
ਇਹ ਬੋਲੇ ਤਾਂ ਹਮੇਂ ਸਜ਼ਾ में बैठे हैं। खाली चार महीने ही चार महीने की सजा और ਪਈ है मेरी।
ਠੀਕ ਹੈ। ਇੱਥੇ
चार महीने चार महीने फिंगर होंगे मेरे।
ਅੱਛਾ, ਉਸ ਤੋਂ ਬਾਅਦ ਫਿਰ ਨਹੀਂ ਟਿਕਦੇ ਇੱਥੇ, ਕਹਿਣ ਦਾ ਮਤਲਬ?
ਨਾ ਜਿਹੜਾ ਮਾਰੇ ਕੇ रहेंगे।
ਹਾਂਜੀ।
वो ठीक है रहनी सहनी, पर हमारा मन नहीं बैठा।
ਮਨ ਨਹੀਂ ਲੱਗਾ ਜੀ।
ਪੰਜਾਬ ਪੰਜਾਬ ਹੀ ਆਪਣਾ।
ਪੰਜਾਬ ਪੰਜਾਬ ਹੀ ਆ ਨਾ, ਪਿੰਡ ਪਿੰਡ ਹੀ ਹੈ। ਪਰ ਇੱਥੇ ਫਿਰ ਵੀ ਥੋੜੀ ਜ਼ਿੰਦਗੀ ਵਧੀਆ ਵਾ ਜੇ ਸਾਰੇ ਬੈਠਦੇ ਆ ਇੱਥੇ ਗੱਲਾਂ ਬਾਤਾਂ ਮਾਰ।
ਆਪਣੇ ਹਾਂ ਜ਼ਿੰਦਗੀ ਵਧੀਆ, ਟਾਈਮ ਪਾਸ ਹੋ ਜਾ ਬੁੜਿਆਂ ਕਰਕੇ ਹੋ ਰਿਹਾ। ਬੁੜੇ ਬੈਠੇ हैं, ਮੈਂ ਅੱਠ ਦਸ ਤਾਂ ਟਾਈਮ ਪਾਸ ਹੋ ਰਿਹਾ, ਨਹੀਂ ਵੈਸੇ ਨਹੀਂ।
ਨਹੀਂ ਤੇ ਆਉਂਦਾ।
ਇੱਕ ਬੁੜਾ ਮੇਰੇ ਪਾਸੇ ਗਿਆ ਹੈ ਮਲਾਨ ਕੇ ਇਲਾਕਾ, ਉੱਥੇ ਬੁੜੇ ਹੀ ਦੋ ਹੈ।
ਠੀਕ ਹੈ ਜੀ।
ਉੱਥੇ ਇਕੱਠੇ ਹੋ ਕੰਮ ਮੇਰਾ ਮਨ ਨਹੀਂ ਲੱਗਦਾ, ਆਪਣੇ ਮੁੰਡੇ ਵਾ ਗਿਆ ਵਾ, ਉਰਾ ਆਇਆ ਬਾਬਾ।
ਹਾਂ, ਬਹੁਤ ਜਾਣੇ ਇਹ ਕਹਿੰਦੇ ਆ ਕਿ ਆ ਕੇ ਦਿਲ ਨਹੀਂ ਲੱਗਦਾ, ਜਦੋਂ ਉਹਨਾਂ ਨੂੰ ਕੋਈ ਅੱਗੇ ਨਹੀਂ ਮਿਲਦਾ ਇੱਥੇ ਰਹਿਣ ਸਹਿਣ ਲਈ ਜਾਂ ਗੱਲਾਂ ਬਾਤਾਂ ਕਰਨ ਲਈ, ਫਿਰ ਘਰ 'ਚ ਕੈਦ ਹੀ ਆ।
ਹਾਂ, ਇਹ ਮਾਰੀ ਦਾ ਟੋਲੀ ਇਕੱਠੀ ਹੋ ਜਾ ਰਿਹਾ ਸ਼ਾਮ ਨੂੰ ਪਿਆਸੇ ਮਾ, ਸਵੇਰੇ ਉਰੇ ਟਾਈਮ ਲੱਗ ਜਾ ਹਮਾਰਾ ਚੰਗਾ। ਫਿਰ ਦਿਨ ਮਾ ਆਪਣਾ ਗੁਰਦੁਆਰਾ ਸਾਹਿਬ ਘੁੰਮੀ ਜਾਂ ਦੋ ਤਿੰਨ ਗੁਰਦੁਆਰਾ,
ਹਾਂਜੀ, ਇੱਕ ਆਪਾਂ ਨੂੰ ਇਹ ਬਹੁਤ ਮੌਜ ਆਈ, ਗੁਰਦੁਆਰਾ ਸਾਹਿਬ ਬਿਲਕੁਲ ਕੋਲ ਆ।
ਤਾਂ ਟਾਈਮ ਨਿਕਲ ਰਿਹਾ ਸਾਡਾ, ਨ- ਨਹੀਂ ਬੁਰਾ ਹਾਲ ਤਾਂ
ਸਹੀ ਗੱਲ ਹੈ।
ਹੈ। ਨਜ਼ਾਰਾ ਉਰੇ, ਖਾਣ ਪੀਣ ਵੀ ਚਲੋ, ਰਹਿਣੀ ਸਹਿਣੀ ਵੀ, ਦਵਾਈ ਬੂਟੀ ਉਰੇ ਪਰ ਹੈ ਠੀਕ ਹੈ, ਪਰ ਹੁਣ ਮਨ ਨਹੀਂ ਲੱਗਦਾ ਤਾਂ ਹੁਣ ਬੁੜਿਆਂ ਕਰਕੇ ਸਾਡਾ ਮਨ ਲੱਗਦਾ।
ਹਾਂ ਹਾਂਜੀ।
ਆਪਸ ਵਿੱਚ ਭਾਈ ਭਾਈ ਬੈਠੇ ਪੰਜ ਦਸ।
ਹਾਂ, ਇਹ ਹੈ ਕਿ ਸਾਰੇ ਇਕੱਠੇ ਹੋ ਜਾਂਦੇ, ਤੁਸੀਂ ਹਮੇਸ਼ਾ ਤੁਹਾਨੂੰ ਰੋਜ਼ ਇੱਥੇ ਦੇਖੀਦਾ।
ਹਾਂ
ਤੇ ਇੱਧਰ ਆਪਣੇ ਗੋਰਿਆਂ ਦੀ ਮਹਿਫਲ ਚੱਲ ਰਹੀ ਆ ਤੇ ਹੁਣ ਇਹਨਾਂ ਨਾਲ ਗੱਲਬਾਤ ਖਾਂਦਿਆਂ ਨੂੰ ਡਿਸਟਰਬ ਤੇ ਨਹੀਂ ਕਰਨਾ ਚਾਹੁੰਦੇ।
ਹੂੰ।
Come si chiama qui?
Io?
Sì.
Oxa Zidi,
Ah, ok. Quanto tempo sei in Italia?
venticinque anni.
venti?
venticinque anni.
Ah, adesso lavora o no?
Dico. No, adesso pensione.
Ah, pensione?
Eh, lavoro prima qua.
Quanto tempo hai lavorato?
dodici anni qua lavoro.
dodici anni?
E poi è pensione qua.
Ah, pensione qua dodici, da dodici anni.
Anche, anche Albania pensione.
Anche Albania. Ah, tu sei dall'Albania, no?
Due, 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 due pensioni. Albanese, conosci albanese?
Ah, ok. Sì, sì, ma conosco. Tanti lo- albanesi lavorano con me, tanti amici miei.
Bravo.
Eh, bravi ragazzi, bravi.
Indiani, albanesi, sempre va bene, meglio così.
Sì, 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 ma cultura tutto.
Cultura, educazione, bravo.
Sì, è vero, è vero. Grazie, dai. Buon appetito. ਤੇ ਹੁਣ ਮੈਂ ਇਹਨਾਂ ਗੱਲ ਕੀਤੀ ਕਿ ਕਿੰਨੇ ਟਾਈਮ ਤੋਂ ਇੱਥੇ ਰਹਿ ਰਿਹਾ ਤੇ ਇਹ ਤੇ ਕੀ ਕਿੰਨੇ ਟਾਈਮ ਤੋਂ ਤੂੰ ਇੱਥੇ ਰਹਿ ਰਿਹਾ, ਤੇਰਾ ਨਾਮ ਕੀ ਆ? ਤੇ ਇਹ ਕਹਿ ਰਿਹਾ ਮੈਂ ਇੰਨੇ ਟਾਈਮ ਬਾਈ ਸਾਲ ਤੋਂ ਇਟਲੀ ਦੇ ਵਿੱਚ ਰਹਿ ਰਿਹਾ।
Carne mangiare, car- carne mangiare.
ਇਹ ਤੁਸੀਂ ਮੀਟ ਖਾ ਲੈਂਦੇ ਹੋ? Sì, mangia lui carne.
ਬੋਲੀ ਮਾਨ ਤਾਂ ਬੋਲੀ ਮਾਰ ਰਹੀ ਆ ਮੈਂ ਭੈਣ ਦਾ ਚੱਲੇ ਗੁੰਗੇ ਅੱਧੇ ਤੇ ਐਵੇਂ ਨਹੀਂ ਇਹਨਾਂ ਨੂੰ ਗਾਲਾਂ ਕੱਢੀਆਂ ਨੇ, ਮਾਨੂੰ ਕੱਢੀਆਂ।
ਸਹੀ ਗੱਲ ਆ, ਪਤਾ ਕੋਈ ਨਹੀਂ।
ਬਸ ਬਾਕੀ ਜਿਹੜਾ ਥ- ਥਾਰੇ ਵਰਗੇ ਬੰਦੇ ਮੁੰਡੇ ਆ ਜਾਣ, ਉਹਨਾਂ ਨੂੰ ਦੱਸਦੇ ਆ।
ਹਾਂ, ਕੋਈ ਚੱਕਰ ਨਹੀਂ, ਪਰ ਇਹ ਲੋਕ ਬਹੁਤ ਵਧੀਆ ਨੇ ਜਿੰਨੇ ਮਿਤ ਮਿਤ un po'।
ਅਰੇ ਸਾਨੂੰ ਨਹੀਂ ਪਤਾ। ਬਸ ਲੋਕ ਬਹੁਤ ਠੀਕ ਹੈ, ਬਸ ਆਊ।
ਪੀਣਾ ਥੋੜਾ ਜਿਹਾ?
ਮੈਂ ਪੀ ਲਈ ਪਹਿਲਾਂ ਦੋ
ਪੀਣਾ ਹੋਰ ਕਿ ਨਹੀਂ?
ਨਾ ਆਪੇ ਨਾ ਮਦੇ।
No, dopo, dopo dai. <laughs> Grazie sai comunque। ਤੇ ਇਹ ਬਹੁਤ ਲੋਕ ਚੰਗੇ ਆ, ਦੇਖ ਲਓ ਆਪਣੇ ਬਜ਼ੁਰਗ ਲਾਗੇ ਬੈਠੇ ਆ, ਇਹ ਖਾ ਰਹੇ ਆ। ਸਾਰਿਆਂ ਨੂੰ ਇਹਨਾਂ ਨੇ ਪੁੱਛਿਆ ਕਿ ਤੁਸੀਂ ਕੀ ਖਾਓਗੇ ਪੀਓਗੇ, ਤੇ ਬਾਪੂ ਨੇ ਦੋ ਹਲਕੇ ਹਲਕੀਆਂ ਜਿਹੀਆਂ ਲਾ ਵੀ ਲਈਆਂ। ਤੇ ਹੁਣ ਬਾਪੂ ਨੂੰ ਪੁੱਛਦੇ ਹੀ ਹੋਰ ਪਾਈਏ ਕਿ ਨਹੀਂ, ਕਹਿੰਦਾ ਥੋੜਾ ਟਾਈਮ ਲੈ ਕੇ। ਬਾਕੀ ਇਹ ਆ ਮਿੱਤਰੋ ਬਜ਼ੁਰਗ ਆਪਣੇ ਇੱਥੇ ਦੇ, ਤੇ ਬਹੁਤ ਵਧੀਆ ਆਪਣੇ ਇਟਲੀ ਦੇ ਵਿੱਚ ਮਾਹੌਲ ਚਾਲ ਆ। ਕਾਫੀ ਟਾਈਮ ਤੋਂ ਆਪਾਂ ਇੱਥੇ ਰਹਿੰਦੇ ਆ ਤੇ ਇਹਨਾਂ ਨਾਲ ਹਮੇਸ਼ਾ ਅਕਸਰ ਮਿਲਦੇ ਰਹਿੰਦੇ ਆ। ਤੇ ਮੈਂ ਕਿਹਾ ਚਲੋ ਚਾਰ ਗੱਲਾਂ ਇਹਨਾਂ ਨਾਲ ਤੁਹਾਡੇ ਨਾਲ ਸਾਂਝੀਆਂ ਕਰਾ ਦਈਏ, ਤੇ ਇੰਨੀਆਂ ਕੀ ਗੱਲਾਂ ਜੀ, ਤੇ ਬਾਕੀ ਮਿਲਦੇ ਆ ਜੀ ਅਗਲੀ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹ ਭਰਨੇ ਬੰਟੀ ਦਾ ਰੇੜੀ ਲਗਾਓ ਜੀ, ਦੋ ਗੱਲਾਂ ਭਰਨੇ ਵਾਲੇ ਹੁਣ।
ਆਲਨ ਦੋ।
ਹਾਂ ਬਣਾ।